ਆ ਦਾਣੇ ਨਹੀਂ ਲੱਗਦਾ ਵੀ ਕਾਲੇ ਜਿਹੇ ਹੋ ਗਏ ਹੁੰਦੇ ਆ, ਕੋਈ ਬਿਮਾਰੀ ਤਾਂ ਨਹੀਂ ਪੈ ਗਈ?
ਉਹ ਨਹੀਂ ਨਹੀਂ ਜੀਤਿਆ, ਤੈਨੂੰ ਐਵੇਂ ਲੱਗਦੇ ਆ, ਇਹ ਤਾਂ ਆਪਣੇ ਮਿਹਨਤ ਦਾ ਫਲ ਹੈ।
ਹਾਂ,
ਬਹੁਤ ਵਧੀਆ ਹੋਇਆ ਝੋਨਾ, ਬਹੁਤ ਵਧੀਆ ਐਤਕੀ ਤਾਂ ਆਪਣਾ।
ਹਾਂ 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 ਚਲੋ, ਜਿਹੜੀ ਆਪਾਂ ਮਿਹਨਤ ਕਰਦੇ ਆ ਤੇ ਉਹ ਪ੍ਰਮਾਤਮਾ ਫਲ ਤਾਂ ਲਾਉਂਦਾ ਹੀ ਆ।
ਬਾਤ ਹੈ, ਵਧੀਆ ਵਧੀਆ। ਬਿਲਕੁਲ ਬਿਲਕੁਲ, ਚਾਹੀਦਾ ਵੀ ਹੈ।
ਸਹੀ ਗੱਲ ਆ।
ਵਧੀਆ ਵਧੀਆ, ਕਿਆ ਬਾਤ ਹੈ।
ਕੀ ਗੱਲ ਆ, ਬੜੀਆਂ ਹਾਸੀਆਂ ਖੇਡੀਆਂ ਹੋ ਰਹੀਆਂ?
ਉਹ ਹਾਸੀਆਂ ਖੇਡੀਆਂ ਪੁੱਤਰ ਆਪਣੇ ਭਾਈਆਂ ਨਾਲ ਹੀ ਹੁੰਦੀਆਂ, ਆਪਣੇ ਪਰਿਵਾਰ 'ਚ ਹੀ ਹੁੰਦੀਆਂ। ਉਹ ਨਾਲੇ ਗੱਲ ਸੁਣ ਜੀਤਿਆ, ਉਹ ਜਿਹੜੇ ਨਾਲ ਦੇ ਦੋ ਕਿੱਲੇ ਆ ਨਾ ਬੰਤੇ ਕੇ, ਉਹ ਵੇਚਣ ਨੂੰ ਫਿਰਦਾ ਹੈ, ਲੈ ਲਈਏ ਆਪਾਂ?
ਹੂੰ,
ਵੱਡੇ ਡੈਡੀ, ਇਹ ਕਿਹੜੀ ਪੁੱਛਣ ਵਾਲੀ ਗੱਲ ਆ ਵੱਡੇ ਡੈਡੀ?
ਕਿਹੜੀ ਗੱਲ ਹੈ?
ਹੂੰ,
ਪਾ ਦੋ ਪੜਾਕਾ, ਭੜਕਾ ਦੋ।
ਚਲ ਕਰਦੇ ਆ ਗੱਲ ਆਪਾਂ ਉਹਦੇ ਨਾਲ ਕੱਲ ਨੂੰ।
ਹਾਂ
ਹਾਂ, ਕਰ ਲਿਓ ਕਰ ਲਿਓ ਗੱਲ।
ਕੱਲ ਨੂੰ ਕੀ ਬਾਪੂ, ਅੱਜ ਹੀ ਜਾ ਕੇ ਗੱਲ ਕਰ ਲਗਾ।
ਹਾਂ, ਅੱਜ ਮਿਲ ਲੈਨੇ ਆ, ਗੱਲ ਹੀ ਕੋਈ ਨਹੀਂ।
ਹੂੰ।
ਆਓ ਸਰਪੰਚਾ, ਕਿਵੇਂ ਰਾਹ ਰੋਕਿਆ?
ਉਹ ਤੂੰ ਥੱਲੇ ਉਤਰ, ਦੱਸਦਾ ਤੈਨੂੰ।
ਆਓ ਸਰਪੰਚਾ, ਕੀ ਤਕਲੀਫ ਆ ਤੈਨੂੰ?
ਉਹ ਤਕਲੀਫ ਤਾਂ ਤੈਨੂੰ ਮੈਂ ਦੱਸ ਦਾਂਗਾ, ਮੇਰੀ ਗੱਲ ਸੁਣ ਲੈ। ਮੈਨੂੰ ਪਤਾ ਲੱਗਿਆ ਤੂੰ ਇਹ ਜ਼ਮੀਨ ਵੇਚਣ ਨੂੰ ਫਿਰਦਾ ਤੇ ਇਹ ਜ਼ਮੀਨ ਮੇਰੇ ਤੋਂ ਇਲਾਵਾ ਕੋਈ ਖਰੀਦ ਨਹੀਂ ਸਕਦਾ, ਕਿਉਂਕਿ ਇਹਦੇ ਤੇ ਮੇਰੀ ਅੱਖ ਹੈ ਤੇ ਦਿਲਾਵਰ ਸਿੰਘ ਸਰਪੰਚ ਦੀ। ਜਿਹਦੇ ਤੇ ਇੱਕ ਵਾਰੀ ਅੱਖ ਪੈ ਜੇ, ਭਾਵੇਂ ਉਹ ਤੀਵੀਂ ਹੋਵੇ ਤੇ ਭਾਵੇਂ ਜ਼ਮੀਨ, ਮੈਂ ਨਹੀਂ ਉਹਨੂੰ ਛੱਡਦਾਗਾ।
ਆਓ ਸਰਪੰਚਾ, ਇਹ ਜ਼ਮੀਨ ਮੇਰੀ ਹੈ, ਮੈਂ ਜਿਹਨੂੰ ਮਰਜ਼ੀ ਵੇਚਾਂ।
ਉਹ ਮੈਂ ਤੈਨੂੰ ਸਮਝਾ ਚੁੱਕਿਆ ਕਿ ਨਹੀਂ, ਇਹ ਜ਼ਮੀਨ ਹੁਣ ਮੇਰੀ ਹੈ। ਹਨਾ ਜੋਰਿਆਂ ਨੂੰ।
ਅਸੀਂ ਤੇਰਾ ਭਾਸ਼ਣ ਸੁਣਨੀ ਆਏ। ਜਿਹੜੀ ਗੱਲ ਸਰਪੰਚ ਕਹਿੰਦਾ ਨਾ, ਤੇ ਬੰਦਾ ਬਣ ਕੇ ਸੁਣ ਲੈ, ਤੇ ਨਹੀਂ ਛਾਤੀ ਪਾੜ ਦੂੰਗਾ।
ਓਏ ਮੈਂ ਇਹਨਾਂ ਖਿਡੌਣੇ ਤੋਂ ਡਰਨ ਵਾਲਾ ਨਹੀਂ ਓਏ।
ਲਿਆ ਜੋਰਿਆ, ਕੱਢ ਕੇ ਗੱਡੀ ਚੋਂ ਕਾਗਜ਼।
ਲਓ ਸਰਪੰਚ ਸਾਹਿਬ, ਲਵਾਓ ਗੁੱਠਾ ਇਹ ਤੋਂ।
ਚੱਲ ਓਏ, ਲਾ ਤੇ ਗੁੱਠਾ।
ਤੂੰ ਤਾਂ ਕੀ, ਤੇਰੇ ਤਾਂ ਫਰਿਸ਼ਤੇ ਵੀ ਨਹੀਂ ਲਵਾ ਸਕਦੇ ਤੇ।
ਫੜੋ ਜੋਰਿਆ। ਹੁਣ ਦੱਸ ਓਏ, ਹੁਣ ਦੱਸ, ਲਾਏਗਾ ਗੁੱਠਾ ਕਿ ਨਹੀਂ?
ਮੈਂ ਨਹੀਂ ਲਾਉਂਦਾ ਗੂਠਾ, ਮੈਂ ਨਹੀਂ ਲਾਉਂਦਾ ਗੂਠਾ।
ਓਏ ਤੂੰ ਤਾਂ ਕੀ, ਤੇਰੇ ਤਾਂ ਦਾਦੇ ਪੜਦਾਦੇ ਵੀ ਸਿਵਿਆਂ ਚੋਂ ਉੱਠ ਕੇ ਆ ਕੇ ਗੁੱਠਾ ਲਵਾ ਜੋਰਿਆ ਗੁੱਠਾ ਇਹ ਤੋਂ।
ਓਏ ਮੈਂ ਨਹੀਂ ਲਾਉਂਦਾ ਗੂਠਾ।
ਲਾ ਗੁੱਠਾ ਓਏ।
ਮੈਂ ਨਹੀਂ ਲਾਉਂਦਾ ਗੂਠਾ ਏ।
ਓਏ ਲਾ ਗੁੱਠਾ।
ਤਾਂ ਲਾਏਗਾ ਨਾ ਗੁੱਠਾ?
ਮੈਂ ਨਹੀਂ ਗੁੱਠਾ ਲਾਉਂਦਾ ਤੇ ਨਹੀਂ ਲਾਉਂਦਾ।
ਜੋਰਾ।
ਓਏ ਗੂਠਾ ਸਾਨੂੰ ਚੰਗੀ ਤਰ੍ਹਾਂ ਲਵਾਉਣਾ ਆਉਂਦਾ ਓਏ।
ਕਹਿੰਦਾ ਸੀ ਮੈਂ ਨਹੀਂ ਗੁੱਠਾ ਲਾਉਂਦਾ, ਲੱਗ ਗਿਆ ਨਾ ਗੁੱਠਾ ਹੁਣ।
ਗੂਠਾ ਨਹੀਂ ਲਾਉਂਦਾ, ਸਾਨੂੰ ਲਵਾਉਣਾ ਵੀ ਆਉਂਦਾ।
ਚੱਲ ਚੱਲੀਏ ਫਿਰ।
ਐਤਕੀ ਤਾਂ ਝੋਨਾ ਵੀ ਬਈ ਬੜਾ ਚੰਗਾ ਤੇ ਲੱਗਦਾ ਸਾਰੇ ਧੋਣੇ ਧੋ ਦੂਗਾ, ਤੇ ਨਾਲੇ ਐਤਕੀ ਵਿਆਹ ਵੀ ਕਰਨਾ ਗੁੱਡੀ ਦਾ। ਚਲੋ ਦਾਤਾ, ਮਿਹਨਤ ਮੇਰੀ ਤੇ ਰਹਿਮਤ ਤੇਰੀ।
ਉਹ ਕਿਵੇਂ ਜੀਤਿਆ, ਕੀ ਹਾਲ ਹੈ ਤੇਰਾ?
ਠੀਕ ਹੈ ਸਰਪੰਚ ਸਾਹਿਬ, ਤੁਸੀਂ ਸੁਣਾਓ, ਠੀਕ ਹੋ?
ਹਾਂ ਹਾਂ, ਮੈਂ ਵੀ ਠੀਕ ਹਾਂ। ਆ ਜਾ ਆ ਜਾ, ਪਾਣੀ ਪਿਆਈਏ, ਗਰਮੀ ਬਹੁਤ ਹੈ। ਕਿਵੇਂ ਮੁੜਕੋ ਮੁੜਕੀ ਹੋਇਆ ਫਿਰਦਾ।
ਯਾਰ ਗਰਮੀ ਤਾਂ ਗਰਮੀ ਤਾਂ ਬਹੁਤ ਆ, ਸਾਰਾ ਦਿਨ ਹੋ ਗਿਆ ਮਿੱਟੀ ਨਾਲ ਮਿੱਟੀ ਹੁੰਦੇ ਆ।
ਚੱਲ ਆ ਜਾ, ਪਾਣੀ ਪਿਆਉਣਾ ਤੈਨੂੰ ਠੰਡਾ।
ਚਲੋ ਚਲੋ ਪੀਨੇ ਆ ਫਿਰ, ਚੱਲਦੇ ਆ।
ਆ ਜਾ ਆ ਜਾ, ਚੱਲ।
ਛਿੱਲੂ ਰਾਮ ਜਿਹੜਾ ਕੰਮ ਕਰਦਾ ਨਾ, ਉਹ ਛਿੱਲ ਛਿੱਲ ਕੇ ਕਰਦਾ ਪਟਵਾਰੀਆ। ਲੈ ਹੁਣ ਜਿਹੜਾ ਤੂੰ ਧਿਆਨ ਰੱਖਣਾ ਹੈ ਤੇ ਤੇਰੀ ਕਲਮ ਇੱਧਰ ਹੀ ਚੱਲਣੀ ਚਾਹੀਦੀ ਹੈ।
ਉਹ ਫਿਕਰ ਨਾ ਕਰ ਸ਼ੀਲੂ ਰਾਮਾ, ਮੇਰੇ ਨਾਲੋਂ ਪਹਿਲਾਂ ਮੇਰੀ ਕਲਮ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਆਪਦਾ ਤੇ ਕਿਹੜਾ ਬੇਗਾਨਾ। ਇਹ ਤਾਂ ਭੂਆ ਨੂੰ ਚਾਚਾ ਬਣਾ ਕੇ ਖਲਿਆਰ ਦਿੰਦੀ ਐ। ਟੈਨਸ਼ਨ ਨਾ ਲੈ, ਜਿਵੇਂ ਆਖੇਂਗਾ ਤੇਰੇ ਹਿਸਾਬ ਨਾਲ ਚੱਲਣੀ ਐ ਇਹ ਤਾਂ।
ਬਸ ਪਟਵਾਰੀਆ, ਧਿਆਨ ਰੱਖੀ ਥੋੜਾ ਜਿਹਾ।
ਗੱਲ ਹੀ ਕੋਈ ਨਹੀਂ, ਚੱਕ ਦਿਆਂਗੇ ਆਪਾਂ। ਇਹ ਇੱਥੋਂ ਲੈ ਕੇ ਇੱਥੋਂ ਤਾਈਂ ਲੰਮੇ ਪਾ ਦਿਆਂ ਤੁਹਾਨੂੰ।
ਹਾਂ, ਮੈਂ ਕਹਿੰਦਾ ਧਿਆਨ ਰੱਖੀ ਬਸ।
ਸ਼ੀਲੂ ਰਾਮਾ, ਉਹ ਬਾਈ ਜੀਤੇ ਵਾਸਤੇ ਕੁਰਸੀ ਕਰਸੀ ਲਿਆ ਤੇ ਨਾਲੇ ਠੰਡਾ ਪਾਣੀ ਲੈ ਕੇ ਆ।
ਲਓ ਜੀ ਸਰਪੰਚ ਸਾਹਿਬ, ਬੈਠੋ ਤੁਸੀਂ।
ਹਾਂ, ਉਹਦੀ ਗਰਮੀ ਕੱਢੀਏ।
ਲਓ ਜੀ।
ਬਹਿ ਜਾ ਵੀ ਜੀਤਿਆ।
ਲੈ ਵੀ ਜੀਤਿਆ, ਪੀ ਪਾਣੀ।
ਆਹ ਬਈ ਕਾਲਜਾ ਹੀ ਠਾਰਤਾ, ਬੜੀ ਗਰਮੀ ਸੀ ਅੱਜ।
ਕਾਲ ਕਾਲਜਾ ਅਜੇ ਕਿੱਥੇ ਠਰਿਆ? ਕਾਲਜਾ ਠਾਰਨ ਵਾਲੀ ਤਾਂ ਫਰਿੱਜ 'ਚ ਰੱਖੀ ਹੋਈ ਐ। ਜਾ ਸ਼ੀਲੂ ਰਾਮਾ, ਲਿਆ ਕੱਢ ਕੇ ਬਾਈ ਲਈ।
ਲਓ ਸਰਪੰਚ ਸਾਹਿਬ।